ਹਾਂਜੀ ਮਿੱਤਰੋ, ਅੱਜ ਮਾਮੇ ਵਾਲੇ ਦੇ ਆਏ ਸੀ ਮੰਗ ਖਾਣ। ਪੀਜ਼ਾ ਪੂਜਾ ਆ ਗਿਆ ਤੇ ਨਾਲ ਹੁਣ ਕੋਲਡ ਡਰਿੰਕਸ ਡੋਮੀਨੋਸ ਤੋਂ ਲਿਆਂਦਾ, ਡੋਮੀਨੋਸ ਤੋਂ ਪੀਜ਼ਾ, ਬਿੱਗ ਪੀਜ਼ਾ ਲਿਆਂਦਾ ਵੱਡਾ ਹੀ। ਲਿਆ ਵੀ ਜੱਟਾ, ਸੁੱਟੋ ਇੱਕ। ਕੀ ਕਹਿਣਾ ਤੁਹਾਡਾ ਫਿਰ? ਇੱਧਰ ਵੇਖ ਲਓ ਮਾੜਾ ਜਿਹਾ, ਸੰਗੀ ਜਾਂਦੇ ਤੁਸੀਂ, ਹੈਂ? ਸੰਗ ਕਾਹਦੀ ਆਉਣ ਡਈ ਆ? ਇਹ ਚੱਲਣ ਡਿਆ, ਹਨੇਰ ਵੀ ਬਾਬਿਓ ਫੁੱਲ ਆ ਗਿਆ ਜੇ। ਤੇ ਆਹ ਵੇਖੋ ਮੌਸਮ ਕਿੱਦਾਂ ਦਾ ਹੋਇਆ ਪਿਆ, ਪਰ ਬਾਬੇ ਦੀ ਕਿਰਪਾ ਨਾਲ ਆਪਣੀ ਉਹ ਲੇਜ਼ਰ ਚੱਲਣ ਡਈ ਆ। ਆਹ TNT ਦਾ ਇਹ ਨਜ਼ਾਰਾ, ਭਾਵੇਂ 6-7 ਕਿੱਲੇ ਹਟਵੀਂ ਹੋਵੇ, ਉੱਥੋਂ ਹੀ ਚੱਲੀ ਜਾਂਦਾ ਕੰਮ। ਖੋਲੂ ਗੱਭਰੂ ਪੈੜ ਫਿਰ ਕੇ। ਕੱਲੇ tractor ਨਹੀਂ ਚਲਾਉਣੇ ਆਉਂਦੇ ਸਾਨੂੰ, ਪੀਜ਼ੇ ਵੀ ਖਾਣੇ ਆਉਂਦੇ ਆ। ਮੋਦੀ ਅੱਗੇ ਆਂਦਾ ਸੀ। ਇੰਜੋਏ ਵੀ ਪੂਰਾ ਕਰੀਦਾ ਤੇ ਕੰਮ ਵੀ ਪੂਰਾ ਕਰੀਦਾ। ਬੰਦਾ ਉਹ ਹੁੰਦਾ ਜਿਹੜਾ ਕੰਮ ਵੀ ਸ਼ੌਂਕ ਨਾਲ ਕਰੇ, ਨਜ਼ਾਰੇ ਵੀ ਲਵੇ, ਇੰਜੋਏ ਵੀ ਕਰੇ, ਸਾਰਾ ਕੁਝ ਕਰੇ। ਤੇ ਵੀ ਗੱਭਰੂ TNT ਦਾ ਸਿਸਟਮ ਆਪਣਾ, TNT ਦੇ ਹੀ ਵਕਤ ਆ। ਤੇ ਹੁਣ ਮਾਮੇ ਵਾਲਾ ਨਾਲ ਕੋਕ ਲੈ ਆਇਆ, ਨਾਲ ਪੀਜ਼ਾ ਲੈ ਆਇਆ। ਅੱਜ ਵੀ ਚੱਲੂਗਾ ਇਸ ਤਰ੍ਹਾਂ ਹੀ ਰਾਤ। ਬਾਬਾ ਨੇਰ ਨਾ ਜ਼ਿਆਦਾ ਲਿਆਵੇ, ਨੇਰ ਦੀ ਕੋਈ ਗੱਲ ਨਹੀਂ, ਮੀਂਹ ਨਾ ਆ ਜੇ ਬਸ। ਪੀਜ਼ਾ ਪੂਜਾ ਖਾ ਕੇ ਹੁਣ ਲੱਗਦੇ ਫੇਰ ਅਸੀਂ। ਸੰਗਦੇ ਆ ਮੁੰਡੇ ਅਜੇ ਥੋੜੇ ਕੁ ਨਾ, ਸੰਗਾਊ ਸੁਭਾਅ ਦੇ ਆ। ਸੰਗੀ ਕਿਉਂ ਜਾਂਦੇ ਜੇ? ਹੱਸ ਕੇ ਬੋਲੋ ਯਾਰ, ਕੋਈ ਵਿਚਾਰ ਦੱਸੋ ਆਪਣਾ ਤੁਸੀਂ ਵੀ। ਕੀ ਵਿਚਾਰ ਦੇ ਰਹੇ ਜੇ ਤੁਸੀਂ? ਉਦਾਂ ਤਾਂ ਤੁਸੀਂ ਮਾਮਾ ਫੋਨਾਂ ਦੇ ਤੇ ਬੜਾ ਲੱਗੇ ਰਹਿੰਦੇ ਜੇ। ਹੈਂ? ਘੱਟਾ ਨਾ ਪਾ ਦੀਂ ਉੱਤੇ, ਮਿਰਚ ਮੁਰਚ ਜਿਹੀ ਪਾ ਲਾ, ਉੱਡਣ ਬੜੀ ਡਈ ਆ ਧੂੜ। ਮਾਮਾ ਚੱਲ ਗਿਆ ਵਾ? ਮਾਮਾ ਆਂਹਦਾ ਮੈਂ ਤੇ ਇਹ। ਹਾਂਜੀ ਮਿੱਤਰੋ, ਕੀਤਾ ਫੁੱਲ ਇੰਜੋਏ ਤੇ ਛਿੱਟਾਂ ਕਣੀਆਂ ਦਾ ਕਰਕੇ ਆਪਾਂ ਹੁਣ ਕੋਚ ਸਾਹਿਬ ਆਪਾਂ ਕੰਮ ਰੋਕ ਲਿਆ ਵਾ। ਕਣੀਆਂ ਥੋੜ੍ਹੀਆਂ ਥੋੜ੍ਹੀਆਂ ਲੱਗ ਪਈਆਂ ਸੀ ਆਉਣ ਤੇ ਗੱਭਰੂ ਆਪੋ ਆਪਣੇ ਕੋਈ ਸਟੀਕ ਬਣਾਉਣ ਡਿਆ, ਕੋਈ ਸਨੈਪਚੈਟ ਡਿਆ ਬਣਾਉਣ ਤੇ ਕੋਈ ਕਹਿੰਦਾ ਮੈਂ ਯੂਟਿਊਬ ਤੇ ਤੇ ਕੋਈ ਇੰਸਟਾ ਤੇ। ਹਨੇਰ ਬਹੁਤ ਜ਼ਿਆਦਾ ਆ ਗਿਆ ਤਾਂ ਅਸੀਂ ਘਿਰ ਗਏ ਆਂ ਮੰਡ ਦੇ ਵਿੱਚ। ਕੋਈ ਨਹੀਂ ਲੱਗਾ ਕਿਸੇ ਕੰਧ ਬੰਨੇ ਦੇ ਨਾਲ ਹੁਣ। ਇਹ ਝੋਟਾ Johndeere ਖਲੋਤਾ ਤੇ ਆਪਣੇ ਉਹ ਮਾਮੇ ਵਾਲਾ ਸੋਨਾਲੀਕਾ ਵਾ ਨਾਲ ਗੱਭਰੂ ਦੇ ਮੁੰਡੇ ਦੇ ਭਰਾ ਯਾਰ ਬੇਲੀ। ਕਿੱਧਰ ਨੂੰ ਜਾਣਾ ਵਾ? ਕਿੱਧਰ ਨੂੰ?
ਘਰ ਨੂੰ ਜਾਣਾ ਅਸੀਂ, ਘਰ ਨੂੰ।
ਕਿੱਥੇ ਜਾਣਾ? ਨੇਰੀ ਕਾਹਦੀ? ਆਹੋ, ਨੇਰ ਓਏ। ਬੱਲੇ ਓ ਚੱਬਰੋ।
ਅਜੇ ਉਹਨੇ ਡਰਦੇ ਗੱਭਰੂ ਆਂਦੇ ਆਪਾਂ ਮਾੜੀ ਜੀ ਹਟਦੀ ਤੇ ਫੇਰ ਚਲਾਉਣਾ।
ਚਲਾਉਣਾ ਆਪਾਂ ਨੇ।
18 ਕਿੱਲਿਆਂ ਦੀ ਪੱਟੀ ਆ, ਜਿਹਨੂੰ ਲੱਗੇ ਉਹ ਬਣਾਉਣੀ ਆ, ਐ ਇੱਕ ਸਾਰ ਜ਼ੀਰੋ ਲੈਵਲ ਕਰਨੀ। ਗੱਭਰੂ ਜਵਾਨ ਡਏ ਆ ਸਲਾਹਾਂ ਕਰਨ, ਆਂਦੇ ਕਿਹੜਾ ਬੋਲਿੰਗ ਕਰੂਗਾ ਤੇ ਕਿਹੜਾ ਬੈਟਿੰਗ ਕਰੂਗਾ। ਆਏ ਹਾਏ,
ਇਹਨਾਂ ਨੂੰ ਫੇਲ ਕਰਨਾ।
ਕਰ ਲੋ ਡਾਂਸ ਹੁਣ।
1 TB ਵਾਲੇ ਇਹਨੇ ਕੀਤੇ ਆ ਫੇਲ।
ਸ਼ਾਹ ਦਾ ਲਿਖਦੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿ ਨਹੀਂ?
ਹੈਂ?
ਅੱਜ ਕੱਲ੍ਹ ਲਿਖਦੀਆਂ ਨਾ ਸ਼ਾਹ ਛਾ
ਆ ਇਹਦੇ ਸ਼ਾਰਟ ਫਾਰਮ ਹੋ ਗਈਆਂ ਨਾ ਹੁਣ।
ਸ਼ਾਰਟ ਫਾਰਮ ਹੋ ਗਈਆਂ। ਸਾਡਾ ਜ਼ਮਾਨਾ ਹੁੰਦਾ ਪੂਰੀ ਸਤਿ ਸ੍ਰੀ ਅਕਾਲ ਲਿਖਣੇ ਅੱਧਾ ਘੰਟਾ ਲੱਗ ਜਾਂਦਾ ਹੁੰਦਾ।
ਇੱਕ ਅੱਖਰ ਵੀ ਭੁੱਲ ਗਿਆ ਆਖਣਾ ਤੈਨੂੰ ਆਉਂਦਾ ਕੱਖ ਨਹੀਂ ਆ।
ਸਤਿ ਸ੍ਰੀ ਅਕਾਲ ਜੀ।
ਤੈਨੂੰ ਤੇ ਆਉਂਦਾ ਹੀ ਕੱਖ ਨਹੀਂ ਆ।
ਗੁੱਡ ਨਾਈਟ।
ਸਤਿ ਸ੍ਰੀ ਅਕਾਲ ਜੀ, ਗੁੱਡ ਨਾਈਟ।
ਸਤਿ ਸ੍ਰੀ ਅਕਾਲ ਜੀ, ਗੁੱਡ ਨਾਈਟ।
ਟੈਕਨੋਲੋਜੀ ਆ, ਟੈਕਨੋਲੋਜੀ ਆ, ਟੈਕਨੋਲੋਜੀ ਆ ਗਿਆ ਨਾ ਅੱਜ ਕੱਲ੍ਹ।
ਗੁੱਡ ਨਾਈਟ।
ਫਿਰ
ਗੁੱਡ ਮਾਰਨਿੰਗ ਇੱਥੇ ਹੀ ਹੋਣੀ ਹੈ ਜੀ ਆਪਣੀ।
ਮਾਰਨਿੰਗ ਮਿੱਤਰੋ, ਜਾਵਾਂਗਾ ਸਵੇਰ ਦੇ 4, ਮੰਡ ਦੇ ਵਿੱਚ ਲੱਗੇ ਆ ਤੇ ਹੁਣ ਅਸੀਂ ਦੂਰ ਬੜਾ ਸਾਡਾ ਘਰ ਤੇ ਜਾ ਵੀ ਨਹੀਂ ਸਕਦੇ। ਤੇ ਛੱਟਾਂ ਆ ਗਈਆਂ ਤੇ ਵੇਖੀ ਜਾਊ, ਜੇ ਨਾ ਆਈਆਂ ਇੱਕ ਅੰਦਰ ਸਾਡੇ ਕੋਲ ਹੈਗਾ, ਉੱਥੇ ਲੁੱਕ ਕੇ ਬਹਿ ਜਾਂਗੇ ਅਸੀਂ।
150 ਕਿਲੋਮੀਟਰ ਦੂਰ ਆਏ ਹੋਏ ਆ।
ਟੈਕਨੋਲੋਜੀ ਆ।
ਕਹਿੰਦੇ
ਘਰ ਬਹੁਤ ਦੂਰ ਆ, ਘਰ ਹੋਣਾ ਘੱਟੋ ਘੱਟ ਨਹੀਂ, 150 ਜ਼ਿਆਦਾ ਕਹਿ ਤਾ।
150 ਕਿਲੋਮੀਟਰ। 150 ਹੀ ਹੈ। ਮਾਮਾ, ਇਹਨਾਂ ਦੇ ਤੇਰੇ ਸਹੁਰੇ ਨਹੀਂ ਹੋਣੇ।
ਵਿਆਹ ਏ ਸੱਚੀ? ਓ ਜਾ ਗੁਰੂਆ, ਤੂੰ ਕਿਤੇ ਤੁਰਿਆ ਫਿਰਦਾ ਮਾਮਾ ਦਾਦਾ ਜੀ।
ਇਹਦੇ ਬੁੱਢਾ ਹੁੰਦਾ।
ਇਹ ਚਾਚੇ ਦੀ ਉਮਰ ਦਾ ਚਾਚਾ ਜੀ।
ਚਾਚਾ ਜੀ ਸਤਿ ਸ੍ਰੀ ਅਕਾਲ।
ਲੱਗਣ ਭਾਵੇਂ ਸਾਡਾ ਤਿੰਨਾਂ ਦਾ ਨਿੱਕਾ ਡਿਆ ਹੋਵੇ।
ਆ ਨਹੀਂ ਲੱਗਦਾ ਵਾਕਿਆ ਨਿੱਕਾ ਤੁਹਾਡੇ ਤੋਂ।
ਇਹ ਗੁਰੂ ਇਹ ਵਿਆਹਿਆ ਇਹ।
ਖੁੰਡ ਆ ਪੁਰਾਣਾ ਖੁੰਡ।
ਇਹੋ ਜਿਹੇ ਬੰਦੇ ਬੜੇ ਖਤਰਨਾਕ ਹੁੰਦੇ ਈ।
ਗੱਭਰੂ ਆ ਬਦਾਮ ਰੰਗਾ ਏ।
ਗੋਲੀ ਮਾਰਦਾ ਇਹ ਸਿੱਧੀ।
7 ਬਦਾਮ ਖਾ ਕੇ ਕਹਿੰਦੇ ਰੇਸ ਲਾਉਣ ਚੱਲ ਗਿਆ ਸੀ।
ਘਰੇ ਆ ਜਾ, ਘਰੇ ਆਈ ਤੁਹਾਡੇ ਚੱਲ ਜਾਣਾ ਜੀ।
ਫੜ ਲੈ, ਫੜ ਲੈ ਇਹਨੂੰ, ਘੇਰ ਲੈ, ਜਾਣ ਨਹੀਂ ਦੇਣਾ ਅੱਜ ਇਹਨੂੰ, ਜਾਣ ਨਹੀਂ ਦੇਣਾ ਅੱਜ ਇਹਨੂੰ, ਇੱਥੇ ਰੱਖਣਾ ਰਾਤ ਨੂੰ।
ਬੱਤੀ ਦਾ ਰਹਿ ਲਈਏ।
ਬੱਤੀਆਂ ਵੀ ਜਗਣ ਡੀਆਂ, ਪਾਣੀ ਵੀ ਹੈਗਾ, ਕੋਲਡ ਡਰਿੰਕ ਵੀ ਹੈਗੀ, ਪੀਜ਼ਾ ਵੀ ਹੈਗਾ ਆਪਣੇ ਕੋਲ।
ਸਭ ਹੈਗਾ, ਰਾਸ਼ਨ ਫੁੱਲ ਆ।
ਹੂੰ, ਬਸ ਨਲਕਾ ਵੀ ਹੈਗਾ।
ਪੰਜੀਰੀ ਬੀਜੀ ਆਪਾਂ।
ਪੰਜੀਰੀ ਵੀ ਲਾਈ ਆ।
ਪੰਜੀਰੀ ਨੀ ਪਨੀਰੀ ਹੁੰਦੀ ਮਾਂ।
ਪੰਜੀਰੀ ਆ, ਇਹ ਪੰਜੀਰੀ ਆ।
ਇਹ ਪੰਜੀਰੀ ਆ ਨੂੰ ਕਹਿੰਦੇ
ਕੀ ਕਹਿੰਦਾ ਮੈਂ ਮਕਈ 'ਚ ਵੜ ਚੱਲਿਆ।
ਹਾਂ, ਆਂਦਾ ਮੈਂ ਮਕਈ ਚ ਵੜ ਚੱਲਿਆ।
ਕੀ ਦੱਸਿਆ ਕਿਸੇ ਨੇ? ਘੰਟੇ ਪਹਿਲਾਂ ਹੀ ਪਤਾ ਲੱਗਿਆ ਪਨੀਰੀ ਨਹੀਂ ਪੰਜੀਰੀ ਹੁੰਦੀ ਆ।
ਹਾਂ
ਸਾਨੂੰ ਵੀ ਕਿਸੇ ਨੇ ਦੱਸਿਆ ਅੱਜ ਸ਼ਾਮੀ।
ਆ ਵੀ ਪਨੀਰੀ ਸਮਝਦੇ ਰਹੇ ਆ, ਭਾਰਾਂ ਨੂੰ ਕੋਈ ਬੰਦੇ ਨੇ ਦੱਸਿਆ
ਲੋ ਮਿੱਤਰੋ, ਅਸੀਂ ਹੁਣ ਥੋੜ੍ਹੀਆਂ ਛਿੱਟਾਂ ਡਿੱਗ ਪਈਆਂ ਸੀ, ਉਹਦਾ ਕਰਕੇ ਆਸ ਵਿੱਚ ਡੇ ਹਾਸਾ ਠੱਠੀਆਂ ਕਰਨ। ਰੁਕਦਾ ਥੋੜਾ ਬੱਦਲ ਮੀਂਹ ਤੇ ਫਿਰ ਕਰਦੇ ਆ ਚਾਲੂ ਕੰਮ ਆਪਣਾ ਕਿਰਾਏ ਦਾ। ਖਲੋਤੇ ਆ ਦੋਵੇਂ ਆਪਣੇ ਨਾਲ ਗੱਭਰੂ ਆਪਣੇ ਖਲੋਤੇ ਆ ਬਦਾਮ ਰੰਗੇ। ਹਾਸਿਆਂ ਖੇਡੀਆਂ ਦੇ ਕਰ ਲਈਏ ਜਿੰਨਾ ਚਿਰ ਮੀਂਹ ਆਉਂਦਾ, ਬਾਅਦ ਚ ਇਹ ਵੇਖੀ।
ਆਹ ਬਦਾਮ ਥੋੜਾ ਜਿਹਾ ਜ਼ਿਆਦਾ ਨਹੀਂ।
ਇਹ ਉਹ ਦੂਜਾ ਵਾ ਕੱਚਾ ਬਦਾਮ, ਪੱਕਾ ਬਦਾਮ
ਇਹ ਓਏ ਉਹ ਕੱਚਾ ਬਦਾਮ ਹੈ, ਕੱਚਾ ਬਦਾਮ।
ਦੂਜਾ ਇਹ ਆਪਣਾ
ਮੁੰਡੇ ਨੇ ਆਈਫੋਨ ਲਿਆ ਪਰ
ਆਈਫੋਨ ਲਿਆ ਵੀਰ ਨੇ ਪਾਰਟੀ ਨਵਾਂ।
ਇਹ ਜੱਜਾ ਵਸਾ।
ਅੱਖਾਂ ਵਾਲਾ ਫੋਨ ਲਿਆ, ਕੰਨਾਂ ਵਾਲਾ ਲਿਆ? ਅੱਖਾਂ ਵਾਲਾ ਆਈਫੋਨ ਹੁੰਦਾ, ਕੰਨਾਂ ਵਾਲਾ ਕਿਹੜਾ ਹੁੰਦਾ? ਏਅਰਫੋਨ।
ਏਅਰਪੋਰਟ।
ਆ
ਕਿੰਨਾ ਲਾਤਾ ਰੁਪਈਆ? 75,000 ਲਾਤਾ ਵੀਰ ਨੇ।
ਬਾਲਾ।
75,000 ਲਾਤਾ ਪਰ ਨੈਟ ਨਹੀਂ ਚੱਲਦਾ, ਹੌਟਸਪੌਟ ਕਰਨਾ ਪੈਂਦਾ।
ਉਹ ਸਪੋਰਟ ਤੇ ਕਰਨਾ ਪੈਂਦਾ ਜਦੋਂ ਪੰਪ ਤੇ ਤੇਲ ਪਾਉਣ ਜਾਈਏ। ਪੂਰਾ ਭਾਵੇਂ 50 ਦਾ ਹੁੰਦਾ ਪਰ ਹੋਰ ਸਪੋਰਟ ਦੀ ਲੋੜ ਆ।
ਆਹ।
ਪਾਉਣਾ ਪਾ ਗਿਆ ਸੀ ਪੰਜਾਂ ਦਾ।
ਇਹਦਾ ਕੋਈ ਫਾਲਟ ਕੱਢ ਸਕਦੇ, ਸੰਪਰਕ ਜ਼ਰੂਰ ਕਰਿਓ।
ਮੇਰਾ ਵੀਰ ਕਮੈਂਟ ਕਰਕੇ ਜਰੂਰ ਦੱਸਿਓ ਵੀ ਉਹ ਫੋਨ ਕਿਉਂ ਨਹੀਂ ਚੱਲਦਾ। ਜਦੋਂ ਪੰਪ ਤੇ ਤੇਲ ਪਾਉਣ ਜਾਈਦਾ ਉਦੋਂ ਫੋਨ ਬੰਦ ਹੋ ਜਾਂਦਾ।
ਨੈਟ ਨਹੀਂ ਚੱਲਦਾ।
ਜਰੂਰ ਮੇਰਾ ਵੀਰ ਕਮੈਂਟ ਕਰਕੇ ਦੱਸਿਓ ਵੀ ਕੀ ਚੱਕਰ ਆ ਇਹਦੇ ਵਿੱਚ, ਖਰਾਬੀ ਜਾਂ ਫੋਨ 'ਚ ਖਰਾਬੀ ਆ।
ਥੋੜੀ ਥੋੜੀ ਦੋਵਾਂ ਜੀ ਹੋਣਾ।
ਉਹ ਨਹੀਂ, ਪੈਸੇ ਖਰਚਣ ਨੂੰ ਨਹੀਂ ਜੀ ਕਰਦਾ।
ਓਹ ਉੱਥੇ ਜਾ ਕੇ ਫੋਨ ਬੰਦ ਹੋ ਜਾਂਦਾ ਨਾ ਪੰਪ ਤੇ।
ਉਹ ਜਦੋਂ ਕਿਸੇ ਦੇ ਪਾਉਣਾ ਤਾਂ ਬੰਦ ਹੋ ਜਾਂਦਾ, ਜਦੋਂ ਆਪਣੇ ਪਾਉਣਾ।
ਲੌਕ ਕੀਤਾ ਇਹਨੇ, ਲੌਕ ਪੰਪ ਤੇ ਲੌਕ ਹੋ ਜਾਂਦਾ ਜਾ ਕੇ ਉਹ।
ਇਹ ਸਿਸਟਮ ਹੀ ਇਹੋ ਜਿਹਾ ਲਾਇਆ। ਇਹ ਆਟੋ ਆ, ਇਹ ਆਟੋ ਸੈਲੀ ਵਾਲਾ ਰੱਖਿਆ,
ਕਿਹੜਾ
ਡੇ ਮਿੱਤਰੋ ਇੰਜੋਏ ਕਰਨਾ ਹੁੰਦਾ, ਬੱਦਲ ਉੱਚਾ ਤੇ ਫਿਰ ਕਰਦੇ ਆ ਚਾਲੂ।
ਸੈਂਸਰ ਲੱਗੇ ਇਹਦੇ 'ਚ।
ਹੋ ਹੀ ਗਿਆ ਉਦਾਂ, ਕਰਦੇ ਆ ਚਾਲੂ, ਕੋਈ ਨਹੀਂ ਬਾਬੇ ਦੀ ਕਿਰਪਾ ਨਾਲ।
ਹੋ ਗਿਆ, ਥਲ ਗਿਆ। 75 ਦਾ ਫੋਨ ਲੈ ਕੇ ਤੇ 10,000 ਉੱਤੇ ਲਾਇਆ ਵੀਰ ਨੇ, ਸੈਂਸਰ ਲਾਇਆ।
ਆਏ ਵਾਹਵਾ ਦੂਰ ਹੀ ਆਪਣੇ ਪਿੰਡ ਤੋਂ, ਮੰਡ ਦੇ ਵਿੱਚ ਚੱਲਣ ਡਿਆ ਕੰਮ। ਨਾ ਤੇ ਵੇਖੋ ਆਲੇ ਦੁਆਲੇ ਕੋਈ ਲਾਈਟ, ਨਾ ਕੋਈ ਬੁੱਢੀ, ਨਾ ਬੰਦਾ, ਕੁਛ ਵੀ ਨਹੀਂ ਦੀਂਦਾ। ਇੱਥੇ ਅਸੀਂ ਸਿਰਫ ਚਾਰ ਕੁ ਜਾਣੇ ਆ, ਅਸੀਂ ਰੌਣਕ ਲਾਈ ਆ। ਉਹ ਕਹਿੰਦੇ ਹੁੰਦੇ ਨਾ ਜੰਗਲ 'ਚ ਮੰਗਲ, ਉਹ ਲਾਇਆ ਵਿਆ ਬਸ,
ਜੰਗਲ ਮੇ ਮੰਗਲ ਹੋ ਰਿਹਾ। ਹਾਥੀ ਲਿਆਂਦਾ ਵੇ ਹਾਥੀ।
ਜੰਗਲੇ ਮੰਗਲ ਹੀ ਹੋ ਰਿਹਾ।
ਚਾਚਾ ਸਾਲਾ
ਪੀਜ਼ਾ ਵੀ
ਹਾਥੀ।
ਬੜੀ ਯਾਰ ਵੀ ਨਿਕਲਿਆ ਇਹ।
ਮਾਮਾ ਗੱਲ ਤਾਂ ਕੋਈ ਕਰਦਾ ਨਹੀਂ, ਪੀਜ਼ਾ ਸਾਰਿਆਂ ਤੋਂ ਵੱਧ ਖਾ ਗਿਆ ਨੂੰ।
ਆਹੋ, ਗੱਲ ਕੌਣ ਨਹੀਂ ਦਿੰਦੇ ਤੁਸੀਂ ਤੇ ਗੱਲ ਗੱਲ ਇਹ ਬਲੌਗ ਚੱਲਣ ਡਿਆ ਨਾ,
ਬੱਤੇ ਦੀ ਬੋਤਲ ਪੀ ਗਿਆ ਸਾਰੀ।
ਮੱਤ ਤੇ ਪੜਦਾ ਪਿਆ ਵਾ।
ਗੱਲ ਇਹ ਬਲੌਗ ਚੱਲਣ ਡਿਆ ਤਾਂ ਨਹੀਂ ਗੱਲ।
ਬਲੌਗ 'ਚ ਮਾਮਾ ਕਰੀ ਨਹੀਂ ਸਗੋਂ
ਸਾਡੀਆਂ ਗੱਲਾਂ ਹੀ
ਬੁਲਾਓ ਤੇ ਗੱਲ
ਮਸ਼ਹੂਰ ਕਰ ਦੇਣਾ ਤੈਨੂੰ, ਮਸ਼ਹੂਰ ਮਸ਼ਹੂਰ ਕਰ ਦੇਣਾ ਤੈਨੂੰ।
ਗਾਲ ਤੋਂ ਬਿਨਾਂ ਸਾਡੀ ਗੱਲ ਨਹੀਂ ਹੁੰਦੀ।
ਆਵੇ
ਕੀ ਵੇਖ ਓਏ, ਉਧਰ ਵੇਖ।
ਉਧਰ ਉਧਰ
ਉਧਰ ਇਹ ਵੀ ਅੱਗੇ ਯੋ ਹੁੰਦਾ ਕਿ ਨਾ
ਵੀਰ ਦੇ ਅੱਗੇ ਨਾ ਵੇ
ਇੰਨੀ ਗੌਰ ਨਾਲ ਨਾ ਵੇਖ ਓਏ।
ਉਹ ਸਾਲਿਆ ਮੇਰੇ
ਇਸ਼ਕ ਨਾ ਹੋ ਜਾਏ ਕਿਤੇ।
ਆ ਚਿਹਰਾ, ਆ ਖੂਨੀ ਚਿਹਰਾ ਵਿਖਾ।
ਆ ਸੈਂਡਾ
ਮੈਂ ਕਹਿੰਦਾ ਇੱਥੇ ਲਿਆ ਨਾ।
ਤੇ ਬਾਅਦ ਚ ਲਿਆਂਦੀ
ਤੇ ਮੋਹ ਚ ਲਿਆਂਦੀ ਆ।
ਮੂਸੇ
ਇਹ ਮੂਸੇ ਵਾਲੇ ਨੇ ਲਿਆ ਕੇ ਦਿੱਤੀ, ਗਿਫਟ ਕੀਤਾ ਵੀਰ ਨੇ।
ਇਹ ਇਹਨੂੰ ਇਸ਼ਕ ਨਾ ਆ ਜਾਏ ਕਿਤੇ, ਇਸ਼ਕ ਨਾ ਆ ਜਾਏ ਕਿਤੇ ਨੂੰ।
ਇਹ ਮੂਸੇ ਵਾਲੇ ਵੀ ਭਾਈ
ਹੁਣ ਮਾਰ ਇਹ ਆ, ਹੁਣ ਗੱਭਰੂ ਪਛਾਣੋ ਵੀ ਮਿੱਤਰੋ।
ਬਰਬਰੀ ਵਾਲੇ ਆਪ ਘਰੇ ਆ ਕੇ,
ਖਡੂਰ ਸਾਹਿਬ ਦਾ ਚੁੱਭ ਰਿਆ, ਬਰਬਰੀ ਵਾਲੇ ਦੇ ਗਏ ਇਹਨੂੰ।
ਬਰਬਰੀ ਵਾਲੇ ਘਰੇ ਆ ਕੇ ਗਿਫਟ ਕਰਕੇ ਗਏ ਸੀ ਵੀਰ ਨੂੰ।
ਓਏ ਉਹ ਜੇ ਚਾਨਣ ਮਾਰੋ ਜਿਹੜਾ ਖੜਾ ਜੇ।
ਆਵੇ ਆਵੇ ਆਵੇ।
ਪਿੱਛੇ ਬਰਬਰੀ ਬਰਬਰੀ ਲਿਆ ਵੇਖੋ ਉਹਨਾਂ ਦੇ ਭੈਣ ਚੋ।
ਨਾ ਨਾ ਨਾ, ਪਿੱਛੇ ਪਿੱਛੇ ਨਹੀਂ ਵਿਖਾਉਣਾ,
ਪਿੱਛਾ ਨਹੀਂ ਵਿਖਾਉਣਾ ਉਹਨੇ।
ਬ੍ਰਾਂਡ ਫੇਲ ਕਰਤਾ ਉਹਨਾਂ ਦਾ ਇਹਨੇ ਨੇ।
ਪਿੱਛੇ ਨਹੀਂ ਵਿਖਾਉਣਾ।
ਉਹ ਸਾਲਿਆ, ਸ਼ਰਟ ਵਿਖਾਉਣੀ ਤੈਨੂੰ ਨਹੀਂ ਵਿਖਾਉਣਾ।
ਸਾਲੇ
ਤੇਰਾ ਪਿੱਛਾ ਟੀ ਦਾ ਪਿੱਛਾ ਵਿਖਾਉਣਾ
ਤੂੰ ਕਿਹਾ ਪਿੱਛਾ ਨਹੀਂ ਵਿਖਾਉਣਾ।
ਬਰਬਾਰੀ ਜ਼ਿਆਦੀ। ਨਾ ਸਾਲੇ, ਪਿੱਛੇ ਸ਼ਰਟ ਨਹੀਂ ਵਿਖਾਉਣੀ। ਬਰਾ ਭਾਈ ਉਹ ਤਾਂ ਦੀ।
ਨਾ ਨਾ ਪਿੱਛਾ ਮਾਰ
ਬਰਾ ਭਾਈ ਆ ਸਾਲਿਆ,
ਬਰਬਾਰੀ ਜ਼ਿਆਦੀ ਆ।
ਢੁੰਡਰੀਆਂ ਦਿਖਣ ਡਈਆਂ ਤੇਰੀ।
ਯਾਰ ਕੋਈ ਨਹੀਂ, ਬੱਸ ਕਰੋ ਮੁੰਡੇ ਦੀ ਆ।
ਕੀ ਕਰ ਲਈ ਓਏ?
ਕਰਨਾ ਵਾ ਕਹਿੰਦਾ ਵਾ ਹੈਂਡ ਬੈਂਡ ਆ, ਇੱਧਰ ਨੂੰ ਆ, ਕਿੱਧਰ ਚੱਲਿਆ?
ਨਹੀਂ ਨਹੀਂ,
ਹੈਂਡ ਬੈਂਡ
ਹੈਂਡ ਫ੍ਰੀ ਕਰ ਲਈਏ
ਫੋਨ ਤੇ ਕਰਨਾ
ਆਂਦਾ, ਹੈਂਡ
ਹੁਣ।
ਨਹੀਂ, ਹੈਂਡ ਫ੍ਰੀ ਨਹੀਂ, ਹੈਂਡ ਸਪੈਂਡ ਪਹਿਲਾਂ ਕਿਹਾ ਸੀ ਤੂੰ।
ਹੈਡਸ ਬੈਂਡ
ਬੈਂਡ ਕਰਨਾ ਆਂਦਾ, ਹੈਂਡ ਬੈਂਡ।
ਕੀ ਕਰਨਾ ਹੈ?
ਸਪੀਕਰ ਤੇ ਲਾ ਲਈਏ।
ਨਹੀਂ ਨਹੀਂ, ਸਪੀਕਰ ਨਹੀਂ, ਹੈਂਡ ਸਪੈਂਡ।
ਸਪੀਕਰ ਤੇ ਨਹੀਂ, ਪਹਿਲੀ ਗੱਲ ਤੇ ਆਣਾ ਹੈਂਡ ਬੈਂਡ।
ਐਰ ਸਪੈਂਡ ਹੀ ਸਮਝ ਲਓ ਤੁਸੀਂ।
ਓਏ।
ਆਂਦਾ
ਹਾਂ, ਮਗਰ ਬੀਜਿਆ ਤੇਰੇ ਪੰਜੀਰੀ।
ਇਹ ਪੰਜੀਰੀ ਬੀਜੀ ਆ, ਇਹ ਕੱਲ ਨੂੰ ਬਣਾਉਣੀ ਆਪਾਂ।
ਦੇਸੀ ਘਿਓ ਚ।
ਆਂਦਾ ਆਂਦਾ ਮੈਂ ਮਕਈ ਚ ਵੜ ਚੱਲਿਆ,
ਆਂਦਾ ਮਕਈ ਚ ਵੜ ਚੱਲਿਆ।
ਹੈਗੀ ਪਨੀਰੀ।
ਆਂਦਾ ਕੋਕਰੇ ਚ ਨਹੀਂ, ਕੋਕਲੇ ਚ।
ਸ਼ੁਕਰ ਕਰ ਇਹਨੂੰ ਚਾਕਲੇਟ ਨਹੀਂ ਕਹਿਤਾ।
ਹੋ ਗਿਆ ਨਾ ਜੀ।
ਚਲੋ ਮਿੱਤਰੋ, ਘਰ ਨੂੰ ਰਵਾਨਾ ਹੋ।